ਜਦੋਂ ਤੁਸੀਂ ਪੂਰੇ ਪਿੰਡ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰੋਗੇ ਤਾਂ ਉਹਦਾ ਸੇਕ ਤੁਹਾਡੇ ਘਰ 'ਚ ਆਉਣਾ ਹੀ ਆਉਣਾ। ਇਹੀ ਹਾਲ ਕੁਛ ਹੁਣ ਅਮਰੀਕਾ ਦਾ ਹੋਇਆ ਹੋਇਆ। ਇਹ ਸਾਰੇ ਟੈਰਿਫ ਫਿਆਸਕੋ ਦੇ ਵਿੱਚੋਂ ਮੈਨੂੰ ਲੱਗਦਾ ਯੂ ਐਸ ਸਭ ਤੋਂ ਵੱਡਾ ਲੂਜ਼ਰ ਹੋ ਕੇ ਨਿਕਲਣਾ ਹੈ। ਹੁਣ ਤਾਂ ਟਰੰਪ ਦੀ ਜਿਹੜੀ ਇੰਟਰਨਲ ਟੀਮ ਹੈਗੀ ਆ, ਉਹਦੇ ਵਿੱਚ ਵੀ ਬੜੀ ਉਥਲ ਪੁਥਲ ਦੇਖਣ ਨੂੰ ਮਿਲ ਰਹੀ ਹੈ ਨਾ। ਐਲਨ ਮਸਕ ਦੀ ਆਪਾਂ ਨੂੰ ਸਟੋਰੀ ਪਤਾ ਹੀ ਹੈ। ਜਿੰਨੇ ਵੀ ਟਰੰਪ ਦੇ ਸਪੋਰਟਰ ਸੀਗੇ, ਉਹਨਾਂ ਨੂੰ ਵੀ ਹੁਣ ਸੇਕ ਲੱਗਣਾ ਸ਼ੁਰੂ ਹੋ ਗਿਆ, ਚਾਹੇ ਉਹ ਆਪਣੇ ਇਨਵੈਸਟਮੈਂਟ ਦੇ ਪੋਰਟਫੋਲੀਓਜ਼ ਦੇਖ ਕੇ ਪਰੇਸ਼ਾਨ ਹੋ ਰਿਹਾ ਜੋ ਚੰਗੇ ਭਲੇ ਪਹਿਲਾਂ ਚੱਲਦੇ ਪਏ ਸੀ, ਜਾਂ ਫਿਰ ਜਿਹੜੇ ਬਾਹਰ ਸਟੋਰਸ 'ਤੇ ਸ਼ਾਪਿੰਗ ਕਰਨ ਜਾਂਦੇ ਨੇ, ਉੱਥੇ ਪ੍ਰਾਈਸ ਦੇ ਵਿੱਚ ਆਲਰੇਡੀ ਡਿਫਰੈਂਸ ਹੋਣਾ ਸ਼ੁਰੂ ਹੋ ਚੁੱਕਿਆ। ਬਹੁਤ ਸਾਰੇ ਵੀਡੀਓਜ਼ ਜਿਹੜੇ ਅਮਰੀਕਾ ਤੋਂ ਆਉਣੇ ਸ਼ੁਰੂ ਹੋ ਚੁੱਕੇ ਨੇ। ਉਧਰ ਚਾਈਨਾ ਨੇ ਬਹੁਤ ਤਕੜਾ ਸਟੈਂਡ ਲਿਆ ਹੈ ਸਾਰੇ ਚੀਜ਼ 'ਤੇ, ਜੋ ਕਿ ਮੈਨੂੰ ਲੱਗਦਾ ਉਹਨਾਂ ਨੂੰ ਲੈਣਾ ਵੀ ਚਾਹੀਦਾ ਸੀਗਾ, ਕਿਉਂਕਿ ਉਹਨਾਂ ਦਾ ਬਹੁਤ ਅਪਰ ਹੈਂਡ ਆ। ਇਹਦੇ 'ਚ ਬਹੁਤ ਇੰਪੋਰਟੈਂਟ ਪੁਆਇੰਟ ਨੋਟ ਕਰਨ ਵਾਲੇ ਆ। ਸਭ ਤੋਂ ਪਹਿਲਾਂ ਤਾਂ ਚਾਈਨਾ ਕੋਲੇ ਯੂ ਐਸ ਦੇ ਬੌਂਡਸ ਅੱਠ ਸੌ ਬਿਲੀਅਨ ਤੋਂ ਵੀ ਜ਼ਿਆਦਾ ਹੋਲਡ ਕੀਤੇ ਹੋਏ ਆ। ਮਤਲਬ ਚਾਈਨਾ ਨੇ ਯੂ ਐਸ ਨੂੰ ਲੋਨ ਦਿੱਤਾ ਹੋਇਆ ਤੇ ਉੱਪਰੋਂ ਯੂ ਐਸ ਨੇ ਕਰਜ਼ਾ ਦੇਣਾ ਚਾਈਨਾ ਦਾ ਤੇ ਉਹਦੇ ਤੇ ਅੱਖਾਂ ਦਿਖਾ ਰਿਹਾ। ਹੁਣ ਚਾਈਨਾ ਕਹਿ ਰਿਹਾ, ਧਮਕਾ ਰਿਹਾ ਯੂ ਐਸ ਨੂੰ ਕਿ ਅਸੀਂ ਇਹ ਜਿਹੜੇ ਟ੍ਰੈਜ਼ਰੀ ਬੌਂਡਸ ਹੈਗੇ ਅਸੀਂ ਡੰਪ ਕਰਾਂਗੇ, ਮਤਲਬ ਅਸੀਂ ਕਿਸੇ ਵੀ ਪ੍ਰਾਈਸ 'ਤੇ ਸੈੱਲ ਕਰਾਂਗੇ ਵੀ ਆਪਣਾ ਲੋਨ ਵਾਪਸ ਲੈਣ ਵਾਸਤੇ। ਆਲਰੇਡੀ ਤੁਸੀਂ ਦੇਖੋਗੇ ਬੌਂਡ ਯੀਲਡ ਜਿਹੜੀ ਆ ਚਾਰ ਪੁਆਇੰਟ ਅੱਠ ਤੋਂ ਵੀ ਉੱਪਰ ਨਿਕਲ ਗਈ ਆ, ਜੋ ਕਿ ਆਲਮੋਸਟ ਜਿਹੜਾ ਪੀਕ ਸੀਗਾ, ਰੀਸੈਂਟ ਪੀਕ ਦੇ ਨੇੜੇ ਤੇੜੇ ਆ ਗਈ। ਦੂਜਾ ਪੁਆਇੰਟ ਹੈਗਾ, ਚਾਈਨਾ ਕਹਿੰਦਾ it's okay, ਅਗਰ ਯੂ ਐਸ ਸਾਨੂੰ ਪੂਰੀ ਤਰ੍ਹਾਂ ਵੀ ਬਲੌਕ ਕਰ ਦਿੰਦਾ ਹੈ ਸਾਨੂੰ, ਅਸੀਂ don't care, ਸਾਡੇ ਕੋਲ ਪੂਰੀ ਦੁਨੀਆ ਹੈਗੀ ਸਰਵ ਕਰਨ ਨੂੰ। ਇੱਥੇ ਅੱਠ ਬਿਲੀਅਨ ਦੇ ਕਰੀਬ ਲੋਕ ਹੈਗੇ ਨੇ, ਉਹਦੇ ਚੋਂ ਹਾਫ ਅ ਬਿਲੀਅਨ, ਤਿੰਨ ਸੌ ਮਿਲੀਅਨ ਦੇ ਆਸ-ਪਾਸ ਯੂ ਐਸ ਵਾਲੇ ਨਿਕਲ ਵੀ ਜਾਣਗੇ ਤਾਂ ਵੀ ਸਾਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ ਹੈਗਾ। ਤੇ ਨਾਲ ਹੀ ਚਾਈਨਾ ਇਹ ਵੀ ਕਹਿੰਦਾ ਕਿ ਜੇ ਯੂ ਐਸ ਇੰਟਰਨੈਸ਼ਨਲ ਟ੍ਰੇਡ ਦੇ ਰੈਗੂਲੇਸ਼ਨ ਨੂੰ ਅਬਾਈਡ ਬਾਈ ਨਹੀਂ ਕਰ ਰਿਹਾ, ਅਸੀਂ ਫਿਰ ਕਿਉਂ ਫੋਲੋ ਕਰੀਏ? ਕਿਉਂਕਿ ਜਿਹੜੀਆਂ ਕੰਪਨੀਆਂ ਯੂ ਐਸ ਦੀਆਂ ਚਾਈਨਾ ਤੋਂ ਮਾਲ ਖਰੀਦਦੀਆਂ, ਚਾਹੇ ਉਹ ਐਪਲ ਫੋਨ ਹੋ ਗਿਆ ਜਾਂ ਹੋਰ ਜਿੰਨੀਆਂ ਵੀ ਚੀਜ਼ਾਂ ਹੈਗੀਆਂ, ਉਹ ਇੱਕ ਪੇਟੈਂਟ ਐਗਰੀਮੈਂਟ ਦੇ ਹਿਸਾਬ ਨਾਲ ਹੁੰਦਾ ਆ ਵੀ ਤੁਸੀਂ ਇਹ ਸੇਮ ਕੁਆਲਿਟੀ ਦੀ ਚੀਜ਼ ਤੁਸੀਂ ਮਾਰਕੀਟ ਦੇ ਵਿੱਚ ਨਹੀਂ ਵੇਚ ਸਕਦੇ, ਹੈ ਨਾ। ਉਹ ਕਹਿੰਦੇ ਜਿਹੜਾ ਫੋਨ ਪੰਜਾਹ ਡਾਲਰ ਦਾ ਬਣਦਾ ਆ ਐਪਲ ਦਾ, ਇਹ ਪੰਦਰਾਂ ਸੌ ਡਾਲਰ 'ਚ ਦਾ ਇੰਟਰਨੈਸ਼ਨਲ ਮਾਰਕੀਟ 'ਚ ਵੇਚਦੇ ਆ, ਤੇ ਉਹ ਅਸੀਂ ਅਸੀਂ ਵੀ ਉਹੀ ਸੇਮ ਕੁਆਲਿਟੀ ਅਸੀਂ ਫਿਰ ਅਸੀਂ ਕਿਉਂ ਅਬਾਈਡ ਬਾਈ ਕਰਾਂਗੇ ਸਾਰੇ ਪੇਟੈਂਟਸ ਜਾਂ ਜਿਹੜੇ ਰੈਗੂਲੇਸ਼ਨਸ ਹੈਗੇ ਆ, ਅਸੀਂ ਵੀ ਆਪਣੀ ਮਰਜ਼ੀ ਦੇ ਪ੍ਰਾਈਸ ਨਾਲ ਉਹ ਚੀਜ਼ਾਂ ਵੇਚਾਂਗੇ, ਰਾਈਟ? ਸੋ ਹੁਣ ਤੁਸੀਂ ਦੱਸੋ, ਪੂਰੀ ਦੁਨੀਆ ਦੇ ਵਿੱਚ, ਚਾਹੇ ਅਫਰੀਕਾ ਹੈ, ਏਸ਼ੀਆ, ਯੂਰਪ ਦੇ ਵਿੱਚ, ਜੇ ਚਾਈਨਾ ਉਹ ਦੋ ਸੌ ਦਾ, ਤਿੰਨ ਸੌ ਡਾਲਰ ਦਾ ਵੀ ਫੋਨ ਵੇਚਦਾ ਤਾਂ ਕਿਉਂ ਨਹੀਂ ਲਾਏਗਾ ਸੇਮ ਕੁਆਲਿਟੀ ਐਪਲ ਦੀ ਜਗ੍ਹਾ ਲੋਗੋ ਕੋਈ ਹੋਰ ਲਾ ਦੇਣਗੇ, ਹੈ ਨਾ? ਤੋ ਚਾਈਨਾ ਦਾ ਜਿਹੜਾ ਇਹ ਸਟੈਂਸ ਦੇਖ ਕੇ ਹੁਣ ਅਮਰੀਕਨ ਕੰਪਨੀਆਂ ਬਹੁਤ ਡਰ ਗਈਆਂ ਤੇ ਉਹਨਾਂ ਦਾ ਪ੍ਰੈਸ਼ਰ ਵੀ ਬਹੁਤ ਬਣ ਰਿਹਾ। ਨਾਲ ਹੀ ਨਾਲ ਜਿਹੜੀਆਂ ਅਮਰੀਕਨ ਕੁਛ ਕੰਪਨੀਆਂ, ਚਾਹੇ ਫੋਰਡ ਦੀ ਗੱਲ ਕਰੀਏ, ਜੌਨ ਡੀਅਰ ਦੀ ਗੱਲ ਕਰੀਏ, ਉਹਨਾਂ ਨੇ ਆਲਰੇਡੀ ਐਗਰੈਸਿਵਲੀ ਆਪਣੀ ਪਲੈਨਿੰਗ ਕਰਨੀ ਸ਼ੁਰੂ ਕਰ ਦਿੱਤੀ ਆ ਕਿ ਆਊਟ ਆਫ ਯੂ ਐਸ ਦੇ ਵਿੱਚ ਕਿੱਦਾਂ ਉਹ ਮੈਨੂਫੈਕਚਰਿੰਗ ਕਰ ਸਕਦੇ ਨੇ। ਹਾਲਾਂਕਿ ਟਰੰਪ ਉਹਨਾਂ ਨੂੰ ਵੀ ਬਹੁਤ ਧਮਕਾ ਰਿਹਾ ਵੀ ਅਸੀਂ ਦੋ ਸੌ ਪਰਸੈਂਟ ਤੁਹਾਡੇ ਟੈਕਸ ਲਾ ਦਾਂਗੇ, ਤੁਸੀਂ ਟ੍ਰੇਟਰ ਹੋ, ਫਲਾਨਾ ਆ, ਹੈ ਨਾ। ਸੋ ਬਟ ਅਲਟੀਮੇਟਲੀ ਕੰਪਨੀਆਂ ਨੇ ਆਪਣਾ ਪ੍ਰੋਫਿਟ ਵੀ ਦੇਖਣਾ ਹੁੰਦਾ ਆ। ਇਹਦੇ ਨਾਲ ਹੀ ਸਭ ਤੋਂ ਵੱਡਾ ਇਸ਼ੂ ਜਿਹੜਾ ਹੈਗਾ, ਜਿਹੜੇ ਯੂ ਐਸ ਦੇ ਅਲਾਈਜ਼ ਕੰਟਰੀ ਸੀਗੀਆਂ, ਚਾਹੇ ਯੂਰਪੀਅਨ ਯੂਨੀਅਨ ਦੀ ਗੱਲ ਕਰ ਲਈਏ ਜਾਂ ਕੈਨੇਡਾ ਵਰਗੀਆਂ ਹੋਰ ਕੰਟਰੀਆਂ, ਉਹਨਾਂ ਦੇ ਵਿੱਚ ਟਰਸਟ ਇਸ਼ੂ ਹੋ ਗਿਆ। ਤੁਸੀਂ ਆਲਰੇਡੀ ਦੇਖੋਗੇ, ਚਾਹੇ ਕੈਨੇਡਾ ਆ, ਚਾਹੇ ਯੂਰਪ ਆ ਜਾਂ ਕਿਤੇ ਹੋਰ ਆ, ਲੋਕ ਸੈਂਟੀਮੈਂਟਲੀ ਜਿਹੜਾ ਅਮਰੀਕਨ ਸਮਾਨ ਖਰੀਦਣਾ ਬੰਦ ਕਰ ਕਰ ਰਹੇ ਨੇ। ਹੁਣ ਅਸੀਂ ਇੱਥੇ ਸਾਊਥ ਅਫਰੀਕਾ ਦੇ ਵਿੱਚ ਵੀ ਸੇਮ ਚੀਜ਼ ਦੇਖ ਰਹੇ ਹਾਂ, ਹਨਾ, ਉਹ ਕਾਈਂਡ ਆਫ ਬਾਈਕਾਟ ਕਰ ਰਹੇ ਨੇ। ਈਵਨ ਜਿਹੜੇ ਵੱਡੇ ਵੱਡੇ ਕੰਟਰੈਕਟ ਹੈਗੇ ਨੇ, ਡਿਫੈਂਸ ਦੇ ਕੰਟਰੈਕਟ ਹੈ, ਯੂਰਪੀਅਨ ਕੰਪਨੀਆਂ ਹੁਣ ਯੂਰਪ ਦੀਆਂ ਕੰਪਨੀਆਂ ਨਾਲ ਹੀ ਕਰ ਰਹੇ ਨੇ ਤੇ they are ਪੂਰੀ ਨੈਗਲੈਕਟ ਕਰ ਰਹੇ ਨੇ ਯੂ ਐਸ ਦੇ ਨਾਲ, ਰਾਈਟ? ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਟ੍ਰੇਡ ਵਾਰ, ਟੈਰਿਫ ਵਾਰ ਦਾ ਜਿਹੜਾ ਫਿਆਸਕੋ ਹੈਗਾ, ਮੈਨੂੰ ਲੱਗਦਾ ਯੂ ਐਸ ਸਭ ਤੋਂ ਵੱਡਾ ਲੂਜ਼ਰ ਹੋ ਕੇ ਇਹ 'ਚੋਂ ਨਿਕਲੂਗਾ। ਤੁਸੀਂ ਦੱਸੋ ਕੀ ਸੋਚਦੇ ਹੈਗੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।